ਆਹ ਲੈ ਬਾਈ, ਬੰਦਾ ਸੁੱਤਾ ਪਿਆ। ਆਹ ਉਹ ਹੁਣ ਦੇ ਲੋ, ਸੁੱਤਾ ਪਿਆ ਬੰਦਾ। ਉਹ ਦੇ।
ਭਾਈ, ਆਪ ਨਿਕਲ ਜਾਓ।
ਸੁੱਤਾ ਪਿਆ ਬੰਦਾ, ਸੁੱਤਾ ਜਮਾਈ ਜਮਾਈ ਸੁੱਤਾ ਪਿਆ ਵੀਰੇ। ਓਏ!
ਭਾਜੀ, ਆਪ ਨਿਕਲ ਜਾਓ ਨਾ।
ਅਰੇ।
ਪੈਸੇ ਕਮਾਉਣ ਦੀ ਹੋੜ 'ਚ ਟੈਕਸੀ ਡਰਾਈਵਰ ਦਿਨ ਰਾਤ ਭੱਜੇ ਫਿਰਦੇ ਐ ਤੇ ਫਿਰ ਅਜਿਹੀ ਲਾਪਰਵਾਹੀ ਕਰ ਦਿੰਦੇ ਨੇ ਜਿਹਦੇ ਨਾਲ ਉਹ ਆਪਣੀ ਜਾਨ ਤੱਕ ਨੂੰ ਦਾਅ ਤੇ ਲਾ ਦਿੰਦੇ ਨੇ। ਤੁਸੀਂ ਆਪਣੀ ਸਕਰੀਨ ਦੇ ਉੱਪਰ ਇੱਕ ਵੀਡੀਓ ਦੇਖ ਰਹੇ ਹੋ, ਜਿਸ 'ਚ ਤੁਸੀਂ ਦੇਖ ਸਕਦੇ ਹੋ ਇੱਕ ਤੇਜ਼ ਰਫ਼ਤਾਰ ਕਾਰ ਜਾ ਰਹੀ ਹੈ, ਪਰ ਕਾਰ ਚਾਲਕ ਸੁੱਤਾ ਹੋਇਆ। ਜੀ ਹਾਂ, ਕਾਰ ਡਰਾਈਵਰ ਪੂਰੀ ਤਰ੍ਹਾਂ ਨੀਂਦ 'ਚ ਹੈ ਤੇ ਕਾਰ ਦੀ ਸਪੀਡ ਵੀ ਕਾਫੀ ਤੇਜ਼ ਹੈ। ਹਾਈਵੇ ਦੇ ਉੱਤੇ ਟੈਕਸੀ ਜਾ ਰਹੀ ਹੈ ਔਰ ਟੈਕਸੀ ਦੇ ਵਿੱਚ ਟੈਕਸੀ ਡਰਾਈਵਰ ਤੋਂ ਇਲਾਵਾ ਕੋਈ ਹੋਰ ਸਵਾਰੀ ਨਹੀਂ ਹੈ। ਇਸ ਕਾਰ ਦੇ ਲਾਗੋਂ ਗੁਜ਼ਰ ਰਹੀ ਕਾਰ ਸਵਾਰ ਦਾ ਜਦੋਂ ਧਿਆਨ ਇਸ ਗੱਡੀ ਦੇ ਉੱਪਰ ਪੈਂਦਾ ਹੈ ਤੇ ਉਹ ਵੀਡੀਓ ਬਣਾਉਂਦਾ ਤੇ ਸਭ ਨੂੰ ਦੱਸ ਰਿਹਾ ਹੁੰਦਾ ਕਿ ਇਹ ਦੇਖੋ, ਕਾਰ ਸਵਾਰ ਸੁੱਤਾ ਹੋਇਆ, ਪੂਰੀ ਨੀਂਦ 'ਚ ਹੈ। ਉਸ ਮੁੰਡੇ ਦੇ ਵੱਲੋਂ ਆਪਣੀ ਕਾਰ ਦੇ ਬਾਰ-ਬਾਰ ਹਾਰਨ ਵੀ ਵਜਾਏ ਜਾਂਦੇ ਨੇ ਤਾਂ ਕਿ ਉਹ ਸੁੱਤਾ ਹੋਇਆ ਡਰਾਈਵਰ ਉਹਨੂੰ ਦੇਖ ਸਕੇ ਅਤੇ ਆਪਣੀ ਕਾਰ ਨੂੰ ਕੰਟਰੋਲ ਦੇ ਵਿੱਚ ਲਿਆ ਸਕੇ, ਪਰ ਟੈਕਸੀ ਡਰਾਈਵਰ ਇੰਨੀ ਗਹਿਰੀ ਨੀਂਦ 'ਚ ਹੈ ਕਿ ਉਸ ਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ। ਉਸ ਸ਼ਖਸ ਵੱਲੋਂ ਸਭ ਨੂੰ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪਾ ਕੇ ਅਵੇਅਰ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ, ਬੇਨਤੀ ਕੀਤੀ ਉਹਦੇ ਵੱਲੋਂ ਕਿ ਜਦੋਂ ਨੀਂਦ ਆਉਂਦੀ ਹੋਵੇ ਉਦੋਂ ਰੁਕ ਕੇ ਪਹਿਲਾਂ ਨੀਂਦ ਥੋੜੀ ਜਿਹੀ ਪੂਰੀ ਕਰੋ, ਫਿਰ ਮੁੜ ਗੱਡੀ ਚਲਾਇਆ ਕਰੋ, ਇਦਾਂ ਨਾ ਕਰਿਆ ਕਰੋ। ਕਹਿੰਦੇ ਆ ਨਾ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਰੱਬ ਦੀ ਮਿਹਰ ਸੀ ਇਸ ਟੈਕਸੀ ਡਰਾਈਵਰ ਤੇ ਜੋ ਇਹ ਸੁਰੱਖਿਅਤ ਹੈ, ਨਹੀਂ ਤਾਂ ਇਸ ਲਾਪਰਵਾਹੀ ਦੇ ਕਰਕੇ ਡਰਾਈਵਰ ਦੀ ਜਾਨ ਵੀ ਜਾ ਸਕਦੀ ਸੀ ਤੇ ਨਾਲ ਹੀ ਨਾਲ ਹੋਰ ਲੋਕਾਂ ਨੂੰ ਵੀ ਨੁਕਸਾਨ ਹੋ ਸਕਦਾ ਸੀ। ਰੱਬ ਦੀ ਨਜ਼ਰ ਸਵੱਲੀ ਹੋਵੇ ਤਾਂ ਵੱਡੇ ਵੱਡੇ ਹਾਦਸੇ ਵੀ ਟਲ ਜਾਂਦੇ ਨੇ। ਅਕਸਰ ਹੀ ਤੁਸੀਂ ਵੇਖਿਆ ਹੋਣਾ ਕਿ ਟੈਕਸੀ ਡਰਾਈਵਰਸ ਵੱਲੋਂ ਦਿਨ ਰਾਤ ਟੈਕਸੀ ਚਲਾਈ ਜਾਂਦੀ ਹੈ ਤਾਂ ਜੋ ਉਹ ਵੱਧ ਪੈਸੇ ਕਮਾ ਸਕਣ, ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਪਾਲ ਸਕਣ, ਜਿਸ ਦੇ ਚੱਲਦਿਆਂ ਟੈਕਸੀ ਚਾਲਕ ਸੌਂਦੇ ਤੱਕ ਨਹੀਂ ਹੈ। ਪਰ ਅਸੀਂ ਸਭ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਕੋਈ ਵੀ ਇਨਸਾਨ ਜਦੋਂ ਗੱਡੀ ਚਲਾਉਂਦਾ ਨਾ, ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖੇ, ਕਿਉਂਕਿ ਤੁਹਾਡੀ ਥੋੜੀ ਜਿਹੀ ਲਾਪਰਵਾਹੀ ਜਿਹੜੀ ਹੈ ਉਹ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੀ ਪੂਰੀ ਜ਼ਿੰਦਗੀ ਖਰਾਬ ਕਰ ਸਕਦੀ ਹੈ ਅਤੇ ਤੁਹਾਡੀ ਲਾਪਰਵਾਹੀ ਕਰਕੇ ਕਿਸੇ ਹੋਰ ਦੀ ਵੀ ਜ਼ਿੰਦਗੀ।
ਆਹ ਲੈ ਬਾਈ, ਬੰਦਾ ਸੁੱਤਾ ਪਿਆ। ਆਹ ਉਹ ਹੁਣ ਦੇ ਲੋ, ਸੁੱਤਾ ਪਿਆ ਬੰਦਾ। ਉਹ ਦੇ।
ਭਾਈ, ਆਪ ਨਿਕਲ ਜਾਓ।
ਸੁੱਤਾ ਪਿਆ ਬੰਦਾ, ਸੁੱਤਾ ਜਮਾਈ ਜਮਾਈ ਸੁੱਤਾ ਪਿਆ ਵੀਰੇ। ਓਏ!
ਭਾਜੀ, ਆਪ ਨਿਕਲ ਜਾਓ ਨਾ।
ਅਰੇ।